ਹਾਂਜੀ ਦੋਸਤੋ, ਸਾਰਿਆਂ 'ਚ welcome ਆਪਣੇ ਘੈਂਟ ਜਿਹੇ Vlog ਦੇ ਵਿੱਚ। ਆ ਤੁਸੀਂ ਦੇਖ ਰਹੇ ਹੋ ਜੀ, ਆਪਾਂ ਅੱਜ ਪਹੁੰਚ ਚੁੱਕੇ ਆ ਮੋਟਰ ਤੇ, ਮਤਲਬ ਖੱਤੇ 'ਚ। ਦੇਖੋ, ਤੇ ਅੱਜ ਬਣਾਉਣਾ ਮੈਂ ਤੁਹਾਨੂੰ ਸਾਰਿਆਂ ਨੂੰ ਦੇਣਾ ਅੱਜ ਖੱਤੇ ਦਾ ਟੂਰ। ਇਹ ਸਪੈਸ਼ਲ ਉਹਨਾਂ ਲਈ ਆ ਕਿਹੜੇ ਸ਼ਹਿਰੀ ਨੇਗੇ, ਕਿਹੜੇ ਸ਼ਹਿਰ 'ਚ ਰਹਿੰਦੇ ਨੇਗੇ, ਕਿਉਂਕਿ ਪਿੰਡਾਂ ਦਾ ਪਤਾ ਹੀ ਹੈ ਨਾ ਖੱਤੇ ਦਾ ਸਾਰਾ ਮਾਹੌਲ ਮੂਲ। ਤੇ ਅੱਜ ਮੈਂ ਕਿਹਾ ਸ਼ਹਿਰੀਆਂ ਲਈ ਸਪੈਸ਼ਲ Vlog ਬਣਾਵਾਂਗੇ, ਕਿਹੜੇ ਸ਼ਹਿਰ 'ਚ ਰਹਿੰਦੇ ਨੇਗੇ, ਕਿਹੜੇ ਆਪਣੇ ਸਬਸਕ੍ਰਾਈਬਰ ਨੇਗੇ, ਉਹਨਾਂ ਸਪੈਸ਼ਲ ਲਈ ਆਪਾਂ ਮੋਟਰ ਟੂਰ ਦੇਣਾ ਤੁਹਾਨੂੰ ਸਾਰਾ। ਤੇ ਆਜੋ ਤੁਹਾਨੂੰ ਟੂਰ ਦਿੰਦੇ ਕੀ ਕੀ ਆਪਣੇ ਖੱਤੇ 'ਚ ਬੀਜਿਆ ਹੋਇਆ ਵਾ ਤੇ ਮੋਟਰ ਦੇ ਮਤਲਬ। ਤੇ ਆਹ ਦੇਖੋ ਜੀ, ਆਹ ਮੋਟਰ ਆ, ਆਹ ਸਾਹਮਣੇ ਦਿਖਾਓ ਜੀ ਮੋਟਰ ਆ। ਤੇ ਆਹ ਖੋਨੇ ਦੇਖੋ ਜੀ ਕਿੰਨਾ ਸਾਫ਼ ਪਾਣੀ। ਤੇ ਹਰਿਆਲੀ ਵੀ ਦਿਖਾਉਣੀ ਤੁਹਾਨੂੰ ਸਪੈਸ਼ਲ ਜ਼ਰੂਰੀ ਆ ਤੁਹਾਨੂੰ। ਆਜੋ ਆਜੋ ਗਾਂਹ ਤੁਹਾਨੂੰ ਚੀਜ਼ਾਂ ਦਿਖਾਉਣੇ ਆ। ਦੇਖੋ ਜੀ, ਆਪਾਂ ਦੇਖੋ ਜੀ ਕੀ ਕੀ ਚੀਜ਼ਾਂ ਉਹ ਬੀਜੀ ਹੋਈਆਂ ਨੇ ਆ। ਦੇਖੋ ਮਿਰਚਾਂ ਨੇ ਆ, ਦੇਖੋ ਜੀ ਉੱਧਰ ਕੱਦੂ ਬੀਜੇ ਹੋਏ ਨੇਗੇ ਆ। ਤੇ ਸਾਰਾ ਕੁਝ ਇਹ ਨੈਚੁਰਲ ਨੇਗੇ ਆ, ਕੋਈ ਸਪਰੇਅ ਨਹੀਂ ਕੀਤੀ ਹੋਏਗੀ ਨਾ ਕੋਈ ਵੀ। ਦੇਖੋ ਮਿਰਚਾਂ ਨੇ ਆ, ਦੇਖੋ ਜੀ। ਤੇ ਆਜੋ ਤੁਹਾਨੂੰ ਗਾਹਾਂ ਵੀ ਦਿਖਾਉਣੇ ਆ। ਆਹ ਦੇਖੋ ਜੀ, ਫਲ ਲੱਗਣਾ ਸ਼ੁਰੂ ਕਰਤਾ ਦੇਖੋ ਬੇਲਾਂ ਦੇ। ਤੇ ਆਹ ਅਨਾਰ ਲੱਗਿਆ ਹੋਇਆ ਜੀ। ਤੇ ਆਹ ਨੇ ਜੀ ਪੱਠੇ, ਜੋ ਕਿ ਸਾਹਮਣੇ ਬਾਜਰਾ ਬੀਜਿਆ ਹੋਇਆ। ਤੇ ਇੱਧਰ ਹੈਗੇ ਨੇ ਚੌਲ ਜੀ। ਆਹ ਦੇਖੋ ਜੀ, ਜੋ ਕਿ ਇਹ ਛੋਟੇ ਨੇਗੇ ਮੰਨ ਲਾ, ਬਸ ਇਹਦੇ ਵੀ ਦਾਣੇ ਵਾ ਨਿਕਲਣ ਵਾਲੇ ਨੇਗੇ। ਇਹ ਤੁਹਾਨੂੰ ਇੱਕ ਦੂਜੇ ਦੇਖੋ, ਤੇ ਤੁਹਾਨੂੰ ਇੱਕ ਦੂਜੇ ਚੌਲ ਵੀ ਦਿਖਾਵਾਂਗੇ ਬਾਸਮਤੀ, ਜੋ ਕਿ ਦਾਣੇ ਨਿਕਲ ਚੁੱਕੇ ਨੇ ਉਹਦੇ। ਤੇ ਪਹਿਲਾਂ ਮੈਂ ਕਿਹਾ ਤੁਹਾਨੂੰ ਆਹ ਦਿਖਾ ਦਈਏ। ਦੇਖੋ ਇਹ ਦਾਣੇ ਨਿਕਲਣ ਲੱਗਣੇ ਆ, ਬਸ ਇਹ ਲਾ ਲਓ ਮਹੀਨੇ ਕੁ ਨਿਕਲ ਜਾਇਆ ਕਰਨਗੇ ਦਾਣੇ ਦੂਣੇ ਵਧੀਆ। ਤੇ ਚਲੋ ਤੁਹਾਨੂੰ ਗਾਹਾਂ ਵੀ ਦਿਖਾਉਣੇ ਆ, ਆਜੋ। ਤੇ ਇੱਧਰ ਆਪਾਂ ਨੇ ਵੀਰੇ ਆਹ ਦੇਖੋ ਜੀ, ਇੱਧਰ ਬੀਜੇ ਹੋਏ ਆਪਾਂ ਨੇ ਅਮਰੂਦ, ਜੋ ਕਿ ਨੋ ਸਪਰੇ, ਕਿਉਂਕਿ ਸਪਰੇਅ ਸਪਰੂਆਂ ਇੱਕ ਸ਼ਹਿਰੀਆਂ 'ਚ ਦੇਖ ਲਓ ਜੀ, ਕਿਹੜੇ ਆਪਾਂ ਸ਼ਹਿਰ 'ਚ ਜਾਂਦੇ ਆ, ਆਹ ਅਮਰੂਦ ਦਾ ਰੇਟ ਕਿੱਲੋ ਪਤਾ ਨਹੀਂ, ਮੈਨੂੰ ਤਾਂ ਪਤਾ ਨਹੀਂ ਵੀ ਕਿੰਨੇ ਰੁਪਏ ਕਿੱਲੋ ਹੋਊਗਾ, ਪਰ ਲਾ ਲਓ 30 60 ਰੁਪਏ 65 ਹੋਣਗੇ ਕਿੱਲੋ। ਦੇਖੋ, ਤੇ ਇੱਥੇ ਫ੍ਰੀ ਆ, ਨੈਚੁਰਲ ਨੈਚੁਰਲ ਆ, ਉਹਦਾ ਸਪਰੇਅ ਆ, ਨੋ ਸਪਰੇ। ਤੇ ਦੇਖੋ ਜੀ ਵਧੀਆ, ਦੇਖੋ ਸਾਰੇ ਕਿਤੇ ਫਲ ਲੱਗਿਆ ਲੈ, ਪੂਰਾ ਫਲ ਲੱਗਿਆ ਹੋਇਆ। ਆਓ ਜੀ, ਹੋਰ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਜੀ, ਆਹ ਹੈਗਾ ਐਲੋਵੇਰਾ। ਦੇਖੋ ਸਾਹਮਣੇ ਆ ਵੀ ਆਪਾਂ ਖੱਤੇ 'ਚ ਬੀਜਿਆ ਹੋਇਆ ਮੋਟਰ ਤੇ। ਇਹ ਤੁਹਾਨੂੰ ਦੱਸ ਦਿੰਦੇ ਕਿਹੜੇ ਕੰਮ ਲਈ ਆਉਂਦੇ ਆ। ਇਹ ਮੰਨ ਲਓ ਜੀ ਆਪਾਂ ਸ਼ਹਿਰਾਂ ਤੋਂ ਸਭ ਨੂੰ ਤਾਂ ਵੈਸੇ ਪੈਸੇ ਦੇ ਖਰੀਦਦੇ ਹੋਣਗੇ, ਜੋ ਕਿ ਪਤਾ ਨਹੀਂ ਕਿਹੜੇ ਕੈਮੀਕਲ ਲਾਉਣਗੇ, ਆਪਣੇ ਨੈਚੁਰਲ ਆ। ਦੇਖੋ ਇਹ ਸਕਿਨ ਲਈ ਵੀ ਬਹੁਤ ਜ਼ਿਆਦਾ ਕੰਮ ਆਉਂਦੀ ਆ, ਤੇ ਮੰਨ ਲਓ ਜੀ ਵਾਲਾਂ ਬੂਲਾਂ ਦੇ ਲੱਗਦੀ ਆ, ਤੇ ਇਹਦੀ ਸਬਜ਼ੀ ਵੀ ਬਣਦੀ ਆ ਜੀ। ਇਹ ਆਪਣੀ ਸ਼ੁੱਧ ਮਤਲਬ ਵਧੀਆ ਬੀਜੀ ਹੋਈ ਆ, ਨਾ ਕੋਈ ਕੈਮੀਕਲ ਨਾ ਕੋਈ ਵਾਸਤਾ, ਕਿਉਂਕਿ ਕਿਹੜੇ ਹੁਣ ਦੁਕਾਨਾਂ ਦੇ ਉਹਦਾ ਕੈਮੀਕਲ ਤੋਂ ਬਿਨਾਂ ਕੋਈ ਚੀਜ਼ ਹੁੰਦੀ ਨਹੀਂ ਹੈਗੀ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਦੇਖੋ ਕਿੰਨੀ ਵਧੀਆ ਚੀਜ਼ ਆ ਜੀ ਆ। ਇਹ ਮੈਂ ਇੱਕ ਗੱਲ ਆ ਜੀ, ਇਹ ਮੰਨ ਲਾ ਅੱਧੇ ਸ਼ਹਿਰੀ ਘਰੇ ਬੀਜਦੇ ਆ ਜੀ ਇਹਨੂੰ। ਤੇ ਆਜੋ ਤੁਹਾਨੂੰ ਹੋਰ ਵੀ ਟੂਰ ਦਿੰਨੇ ਆ।
ਤੇ ਹਾਂਜੀ ਵੀਰੋ, ਆ ਆਪਣੀ ਮੋਟਰ ਆ, ਸਾਹਮਣੇ ਦਿਖਾਓ ਜੀ ਆਪਣੇ ਉਹਨਾਂ ਸਬਸਕ੍ਰਾਈਬਰਾਂ ਨੂੰ। ਤੇ ਬਾਈ ਇੱਕ ਗੱਲ ਤੁਹਾਨੂੰ ਅੰਦਰੋਂ ਖੋਲ ਕੇ ਮੋਟਰ ਦਿਖਾ ਦਿੰਦੇ, ਜੋ ਕਿ ਆਪਾਂ ਕਾਹਲੀ ਕਾਹਲੀ ਚ ਮੋਟਰ ਚਾਬੀ ਘਰੇ ਭੁੱਲੇ, ਆਪਾਂ ਨੂੰ ਪਤਾ ਵੀ ਨਹੀਂ ਸੀ ਆਪਾਂ ਬਲੌਗ ਬਣਾਉਣਾ ਵਾ। ਤੇ ਉਹ ਮੇਰੇ ਹੁਣ ਮਾਈਂਡ 'ਚ ਆਇਆ ਤੇ ਮੈਂ ਕਿਹਾ ਚਲੋ ਇਹ ਬਲੌਗ ਬਣਾਉਣਾ ਸ਼ੁਰੂ ਕਰਤਾ। ਤੁਹਾਨੂੰ ਕਦੇ ਹੋਰ ਦਾ ਕੋਈ ਟੂਰ ਦੇ ਦਾਂਗੇ, ਕੋਈ ਚੱਕਰ ਨਹੀਂ ਇਹਦਾ। ਤੇ ਆਹ ਇੱਧਰ ਹੈਗੀ ਆ ਤੂੜੀ ਪਾਈ ਹੋਈ ਆ, ਦੇਖੋ ਜੀ, ਆਹ ਦੇਖੋ ਇਹ ਤੂੜੀ ਦਾ ਸੈੱਟ ਪਾਇਆ ਸਾਰਾ, ਦੇਖੋ ਕਿ ਬਹੁਤ ਜ਼ਿਆਦਾ ਆ ਵੱਡਾ। ਇਹਦੇ ਘੱਟੋ ਘੱਟ ਹਨਾ 10 ਟਰਾਲੀਆਂ ਆਰਾਮ ਦੇ ਨਾਲ ਆ ਜਾਂਦੀਆਂ ਨੇ, 10। ਤੇ ਅੱਜ ਤੁਹਾਨੂੰ ਗਾਹਾਂ ਦਿੰਨੇ ਆ ਟੂਰ। ਆਓ ਜੀ ਆਓ, ਦੇਖੋ ਜੀ ਮੋਟਰ, ਆਹ ਦੇਖੋ ਚੌਲਾਂ ਨੂੰ ਪਾਣੀ ਲੱਗਿਆ ਹੋਇਆ। ਲੈ ਆਹ ਦੇਖੋ ਜੀ, ਇਹ ਚੌਲਾਂ ਨੂੰ ਪਾਣੀ ਲਾਉਣਾ ਜ਼ਰੂਰੀ ਆ ਜੀ। ਆਓ ਜੀ ਆਓ। ਮਾੜੇ ਮਾੜੇ ਮੈਂ ਦੰਦ ਵੀ ਨਿਕਲ ਰਿਹਾ, ਸੌਰੀ, ਹਾਸਾ ਵੀ ਨਿਕਲ ਰਿਹਾ ਜੀ, ਕਿਉਂਕਿ ਮੈਂ ਇੰਨਾ ਪਹਿਲੀ ਵਾਰ ਜ਼ਿੰਦਗੀ 'ਚ ਬੋਲਿਆ ਜੀ ਮੈਂ। ਆਓ ਜੀ ਆ ਤੁਹਾਨੂੰ ਗਾਹਾਂ ਟੂਰ ਦਿੰਨੇ ਆ। ਤੇ ਕਰੋ ਚੈੱਕ ਜੀ ਸਾਰਿਆਂ ਨੇ। ਆਹ ਦੇਖੋ ਜੀ ਦਾਣੇ ਨਿਕਲ ਹੋਏ, ਇਹ ਹੈਗਾ ਬਾਸਮਤੀ ਚੌਲ। ਕਰੋ ਚੈੱਕ ਜੀ, ਸਾਰੇ ਕਿਤੇ ਲੱਗੇ ਹੋਏ ਨੇ ਜੀ। ਹਾਂਜੀ ਆਹ ਲਓ, ਆਹ ਨੇ ਬਾਸਮਤੀ ਚੌਲ। ਕਰ ਦਿਓ ਜੀ, ਲਿਆਉਣਾ ਤੁਹਾਨੂੰ ਦਾਣੇ ਤੋੜ ਕੇ। ਕਰੋ ਚੈੱਕ ਜੀ, ਆਹ ਇਹ ਹੈਗੇ ਜੀ ਬਾਸਮਤੀ ਚੌਲ, ਜੋ ਕਿ ਇਹ ਦੂਜੇ ਚੌਲਾਂ ਨਾਲੋਂ ਛੇਤੀ ਹੁੰਦੇ ਨੇਗੇ। ਤੇ ਅੱਜ ਤੁਹਾਨੂੰ ਹੋਰ ਵੀ ਟੂਰ ਦਿੰਨੇ ਆ ਜੋ ਮੋਟਰ ਦਾ। ਤੇ ਲੋ ਜੀ ਤੁਹਾਨੂੰ ਦਿਖਾਉਣੇ ਆ ਵੀਰੋ ਕੀੜੇ ਦਾ ਝੁੰਡ। ਤੇ ਆਹ ਦੇਖੋ ਜੀ ਕੀੜੇ, ਕੀੜੇ ਦਾ ਝੁੰਡ ਆ ਜੀ ਇਹ। ਕਰੋ ਚੈੱਕ ਜੀ। ਤੇ ਇੱਧਰ ਆਪਣੇ ਦੇਖੋ ਜੀ, ਇੱਧਰ ਪੱਠੇ ਬੀਜੇ ਹੋਏ ਨੇਗੇ, ਅਸੀਂ ਦੇਖ ਸਕਦੇ ਹਾਂ। ਤੇ ਆਜੋ ਆਜੋ ਬਈ ਸਾਰੇ ਜਾਣੇ ਛੇਤੀ ਤੋਂ ਛੇਤੀ, ਤੁਹਾਨੂੰ ਹੋਰ ਟੂਰ ਦਿਖਾਉਣੇ ਆ।
ਤੇ ਆਪਣੇ ਮੋਟਰ ਦੇ ਵੀ ਐਂ ਦੇਖ ਲਓ ਜੀ, ਇੱਕ ਤੁਹਾਨੂੰ ਦੱਸਦਾ ਗੱਲ, ਤੇ ਕਿਹੜਾ ਵੀ ਕਿਸਾਨ ਆ ਨਾ, ਬਹੁਤ ਜ਼ਿਆਦਾ ਬੰਦਾ ਮਾਰਦਾ, ਇਹਦਾ ਕੀੜੇ ਨਹੀਂ ਮਾਰਦੇ। ਤੇ ਇੱਕ ਹੋਰ ਗੱਲ ਜੀ, ਦੇਖ ਲਓ ਸ਼ਹਿਰ 'ਚ ਦੇਖ ਲਓ ਸਾਰੇ ਦਰਖਤ ਦਰੁਖਤ ਵੱਢੇ ਨੇ। ਤੁਸੀਂ ਆਲੇ ਦੁਆਲੇ ਮੋਟਰਾਂ ਤੇ ਦੇਖ ਲਓ ਜੀ, ਸਾਰੇ ਦਰਖਤਾਂ ਦੇ ਮੰਨ ਲਾ ਜੀ ਇੱਕ ਇੱਕ ਮੋਟਰ ਦੇ ਦੋ ਦਰਖਤ, ਤਿੰਨ ਦਰਖਤ ਹੁੰਦੇ, ਦੇਖ ਲਓ ਜੀ ਸਾਰੇ ਮੋਟਰਾਂ ਦੇ। ਸ਼ਹਿਰਾਂ 'ਚ ਜੀ ਆਹ ਹਵਾ ਕਦੇ ਤੁਹਾਨੂੰ ਜ਼ਿੰਦਗੀ 'ਚ ਨਹੀਂ ਮਿਲਣੀ ਸ਼ਹਿਰਾਂ 'ਚ, ਉਹਦਾ ਪ੍ਰਦੂਸ਼ਣ ਹੀ ਰਹਿੰਦਾ ਸਾਰੀ ਦਿਹਾੜੀ। ਦੇਖੋ ਇੱਧਰ ਵੀ ਤੂਤ ਲੱਗਿਆ ਹੋਇਆ, ਫਲ ਲੱਗੇ ਹੋਏ ਨੇ ਜੀ ਉੱਥੇ, ਉਹ ਦੇਖੋ ਜੀ ਅਮਰੂਦ ਲੱਗਿਆ ਹੋਇਆ। ਇਹ ਜੀ ਕੱਲਾ ਤੁਹਾਨੂੰ ਪਿੰਡਾਂ 'ਚ ਹੀ ਮਿਲਣਾ ਵਾ, ਇਹ ਸ਼ਹਿਰਾਂ ਸ਼ੂਰਾਂ 'ਚ ਤੁਹਾਨੂੰ ਕੁਛ ਨਹੀਂ ਮਿਲਣਾ ਹੈਗਾ। ਸ਼ਹਿਰਾਂ 'ਚ ਤਾਂ ਗੰਦ ਹੀ ਆ ਸਾਰਾ। ਤੇ ਹਾਂਜੀ ਵੀਰੋ, ਤੁਸੀਂ ਕਦੇ ਵੀ ਪਿੰਡ 'ਚ ਆਉਣਾ ਸ਼ਹਿਰੀ ਵਾਲਿਆਂ ਨੇ, ਪਿੰਡਾਂ ਦਾ ਸਭ ਨੂੰ ਪਤਾ ਹੀ ਹੈ ਨਾ। ਆ ਸ਼ਹਿਰੋਂ ਦਿਖਾ ਦਈਏ, ਆਜੋ ਮਾੜਾ ਜਿਹਾ। ਇੱਥੋਂ ਜੀ ਕੁਛ ਜੀਵ ਜੰਤੂ ਵੀ ਨਿਕਲੇ ਹੁੰਦੇ ਆ। ਦੇਖੋ ਜੀ ਖੁੱਡਾਂ, ਲੈ ਕਰੋ ਚੈੱਕ ਜੀ। ਐ ਨਿਕਲੋ ਜੀ, ਆਹ ਨਿਕਲਦਾ ਸੱਪ, ਨਿਕਲਦਾ ਸੱਪ, ਉਹ ਵੀ ਕਾਲਾ ਨਾਗ, ਵੱਡੇ ਵੱਡੇ। ਸ਼ਹਿਰੀ ਡਰ ਕੇ ਭੱਜ ਜਾਂਦੇ ਨੇਗੇ। ਇਹ ਤਾਂ ਐਂ ਆ ਕਿਸਾਨ ਹੀ ਹੈਗੇ, ਜੱਟ ਨੇਗੇ, ਇਹ ਝੋਟੇ ਨੇ, ਇਹ ਜਿਹੇ ਗੋਰ ਦੇ ਗੋਰ ਦੇ ਨਹੀਂ ਹੈਗੇ। ਆਓ ਜੀ, ਆਓ ਆਓ ਆਓ, ਤੁਹਾਨੂੰ ਹੋਰ ਟੂਰ ਦਿੰਦੇ ਆ। ਤੇ ਆਜੋ ਤੁਹਾਨੂੰ ਹੁਣ ਆਖਰੀ ਚੀਜ਼ ਦਿਖਾਉਣੇ ਆ ਵਧੀਆ, ਜੋ ਕਿ ਸ਼ਹਿਰਾਂ 'ਚ ਮਿਲਦਾ ਵਾ 20 ਰੁਪਏ ਦਾ ਗਲਾਸ, ਡੈਸ਼ ਗੰਨਾ। ਆਹ ਦੇਖੋ ਗੰਨਾ ਨੈਚੁਰਲ, ਨੋ ਸਪਰੇ। ਦੇਖੋ ਜੀ, ਇਹ ਹੁੰਦਾ ਜੀ ਗੰਨਾ। ਇਹ ਸ਼ਹਿਰਾਂ ਦਾ ਬਸ ਦੂਜੇ ਹੀ ਹੁੰਦੇ ਆ, ਐ ਛਾਂਡੇ ਹੁੰਦੇ ਨੇਗੇ ਕਿ ਦੇਖਣਾ ਗੰਨੇ ਰੇਹੜੀਆਂ ਤੇ। ਆਹ ਅਸਲੀ ਐ ਨਿਕਲਦਾ ਗੰਨਾ, ਦੇਖ ਲਓ ਜੀ ਸ਼ਹਿਰੇ ਜਾਣੇ। ਤੇ ਬਸ ਅੱਜ ਦਾ ਬਲੌਗ ਤੁਹਾਨੂੰ ਮੈਂ ਕਹਿੰਦਾ ਇੱਥੇ ਆਪਾਂ ਸਮਾਪਤ ਕਰਦੇ ਆਂ। ਤੇ ਟੂਰ ਤੁਹਾਨੂੰ ਵਧੀਆ ਲੱਗਿਆ ਹੋਵੇ ਆਪਣੇ ਮੋਟਰ ਦਾ, ਪਲੀਜ਼ ਵੀਡੀਓ ਕੋ ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਆਉਣ ਵਾਲੇ ਬਲੌਗਾਂ ਲਈ ਜਰੂਰ ਸਬਸਕ੍ਰਾਈਬ ਕਰਿਓ। ਚੰਗਾ, ਸਤਿ ਸ੍ਰੀ ਅਕਾਲ।